ਮੇਰੇ ਕੋਲ ਨਾ ਕੋਈ ਪੈਸਿਆਂ ਦੀ ਆਸ ਨਾ ਰੱਖ। ਜਿਹੜੀ ਪੈਰੀ ਆਈ ਨਾ, ਉਹੀ ਪੈਰੀ ਫਟਾਫਟ ਉੱਧਰ ਜਾਂਦਾ ਰਸਤਾ ਚੱਲ ਜਾ, ਮੇਰੀ ਸੱਸ ਨੇ ਆਏ ਨਾ ਹੀ।
ਕੀ ਹੋਇਆ ਮੰਮੀ? ਕੀ ਕਹਿੰਦੇ ਚਾਚਾ ਜੀ?
ਕੋਈ ਨਹੀਂ ਉਹ ਪੁੱਤ ਬਾਂਹ ਫੜਾਉਂਦਾ। ਮੈਂ ਸਾਰੇ ਪਾਸੇ ਫੋਨ ਕਰ ਲਏ, ਭੈਣਾਂ ਨੂੰ ਵੀ ਕਰ ਲਏ ਆ, ਤੇਰੇ ਚਾਚਿਆਂ ਨੂੰ ਕਰ ਲਏ, ਤੇਰੇ ਤਾਏ ਨੂੰ ਕਰ ਲਏ, ਆਪਣੀ ਸਹੇਲੀਆਂ ਭੈਣਾਂ ਨੂੰ ਵੀ ਮੈਂ ਕਰ ਲਏ ਕਿ ਮੈਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਆ, ਮੈਨੂੰ ਦੇ ਦਿਓ। ਕਿਤੇ ਉਹ ਇੰਤਜ਼ਾਮ ਨਹੀਂ ਹੋਣ ਡਿਆ। ਮੈਂ ਕਿੱਦਾਂ ਕਰਾਂਗੀ, ਮੈਨੂੰ ਪਤਾ ਨਹੀਂ ਲੱਗਦਾ ਵੀ ਮੰਮੀ ਦਾ ਆਪਰੇਸ਼ਨ ਕਿਸ ਤਰ੍ਹਾਂ ਹੋਊਗਾ।
ਮੰਮੀ, ਤੁਹਾਨੂੰ ਪਤਾ ਤੇ ਆ, ਮੇਰੇ ਪੇਕੇ ਤੇ ਆਪ ਹੀ ਮਸਾਂ ਹੀ ਸਾਰਦੇ ਆ, ਨਹੀਂ ਤੇ ਮੈਂ ਉਹਨਾਂ ਕੋਲੋਂ ਹੀ ਮੰਗ ਲੈਣੇ ਸੀਗੇ। ਇਹਨਾਂ ਦਾ ਇੰਨਾ ਵੱਡਾ ਲੋਸ ਹੋ ਗਿਆ। ਚੰਗੇ ਭਲੇ ਸੀਗੇ ਆਪਾਂ, ਵਧੀਆ ਖਾਂਦੇ ਪੀਂਦੇ ਸੀ, ਵਧੀਆ ਕਮਾਉਂਦੇ ਸੀਗੇ। ਇੱਕਦਮ ਹੀ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਆ ਕਿ ਸਾਨੂੰ ਪੈਸਿਆਂ ਦੀ ਲੋੜ ਆ, ਪਰ ਸਾਨੂੰ ਕੋਈ ਪੈਸੇ ਦੇਣ ਨਹੀਂ ਦਿਆ। ਬੀਜੀ ਦਾ ਆਪਰੇਸ਼ਨ ਕਰਾਉਣਾ ਵਾ, ਪੈਸੇ ਵੀ ਚਾਹੀਦੇ ਆ, ਆਪਰੇਸ਼ਨ ਕਰਾਉਣਾ ਵੀ ਜ਼ਰੂਰੀ ਆ। ਉਹਨਾਂ ਨੂੰ ਇਸੇ ਹਾਲਤ 'ਚ ਤੇ ਆਪਾਂ ਛੱਡ ਨਹੀਂ ਨਾ ਸਕਦੇ।
ਤੇ ਬਿਨਾਂ ਪੈਸਿਆਂ ਤੋਂ ਪੁੱਤ ਕੁਛ ਵੀ ਨਹੀਂ ਹੋਣਾ। ਪੈਸੇ ਹੋਣਗੇ ਤੇ ਸਾਰੇ ਕੰਮ ਹੋਣੇ, ਆਪਰੇਸ਼ਨ ਵੀ ਹੋਣਾ, ਦਵਾਈਆਂ ਵੀ ਆਉਣੀਆਂ, ਦਾਖਲੇ ਵੀ ਕਰਾਉਣੇ, ਸਭ ਕੁਝ ਕਰਨਾ ਪਊਗਾ, ਫੇਰ ਹੀ ਕਰਾਵਾਂਗੇ। ਪਤਾ ਨਹੀਂ ਐਡਾ ਟਾਈਮ ਸੋਹਣਾ ਚੱਲਦਾ ਪਿਆ ਸੀ, ਇੱਕਦਮ ਹੀ ਕਿਹਦੀ ਨਜ਼ਰ ਲੱਗ ਗਈ। ਸਾਡੇ ਕੋਲ ਤਾਂ ਖੁਦ ਪੈਸਿਆਂ ਦੀ ਕਮੀ ਨਹੀਂ ਸੀ, ਅੱਜ ਅੱਜ ਸਾਡੇ ਕੋਲ ਸੌ ਰੁਪਇਆ ਵੀ ਨਹੀਂ ਹੈਗਾ। ਅਸੀਂ ਮੰਗਦੇ ਫਿਰਦੇ ਹਾਂ, ਕਿਸੇ ਕੋਲ ਵੀ ਕਹਿੰਦੇ ਹਾਂ, ਤਰਲੇ ਪਾਨੀ ਫਿਰਦੀ ਪੁੱਤ ਮੈਂ ਤੇ ਵੀ ਮੈਨੂੰ ਥੋੜ੍ਹਾ ਟਾਈਮ ਦੇ ਦਿਓ, ਮੈਂ ਵਾਪਸ ਕਰ ਦਾਂਗੀ, ਤਾਂ ਵੀ ਕੋਈ ਹਾਂ ਨਹੀਂ ਕਰਦਾ ਪਿਆ। ਤੇ ਕਿਵੇਂ ਇਹਨਾਂ ਨੂੰ ਮੈਂ ਮੰਜੀ ਤੇ ਪਾ ਛੱਡਾਂਗੀ, ਮੈਨੂੰ ਇਹੋ ਹੀ ਨਹੀਂ ਪਤਾ ਲੱਗਦਾ।
ਪੁੱਤ, ਮੇਰੀ ਗੱਲ ਸੁਣੋ, ਤੂੰ ਪਰੇਸ਼ਾਨ ਨਾ ਹੋ, ਰਹਿਣ ਦਿਓ ਮੇਰਾ ਆਪਰੇਸ਼ਨ।
ਨਹੀਂ ਮਾਂ, ਇਸ ਤਰ੍ਹਾਂ ਨਹੀਂ ਆਪਾਂ ਤੈਨੂੰ ਛੱਡ ਸਕਦੇ।
ਨਹੀਂ ਨਹੀਂ, ਕੋਈ ਗੱਲ ਨੀ ਬੇਟੇ, ਨਹੀਂ ਕਿੱਥੇ ਕਿੱਥੇ ਜਾਏਂਗੀ?
ਕੋਈ ਨਹੀਂ, ਉਹ ਵਾਹਿਗੁਰੂ ਹੈਗਾ, ਕੁਛ ਨਾ ਕੁਛ ਤਾਂ ਸੋਚੇਗਾ ਸਾਡਾ।
ਪਰ ਮੈਨੂੰ ਕੋ ਤੁਹਾਡੀ ਪਰੇਸ਼ਾਨੀ ਨਹੀਂ ਵੇਖੀ ਜਾਂਦੀ ਪਈ। ਤੂੰ ਵੀ ਪਰੇਸ਼ਾਨ ਆ, ਉਧਰੋਂ ਵੀ ਪਰੇਸ਼ਾਨ ਆ। ਰਹਿਣ ਦਿਓ, ਕੋਈ ਗੱਲ ਨਹੀਂ।
ਮੇਰੇ ਕੋ ਤੁਹਾਡਾ ਨਹੀਂ ਵੇਖਿਆ ਜਾਣ ਡਿਆ ਵੀ ਆਪਰੇਸ਼ਨ ਕਰਾਉਣਾ ਕਿਵੇਂ ਕਰਾਉਣਾ ਮਾਂ, ਜਲਦੀ ਵੀ ਆ।
ਉਹ ਜਿੰਨੀ ਵਾਹਿਗੁਰੂ ਨੇ ਲਿਖੀ ਮੈਂ ਓਨੀ ਓ ਭੁਗਤਾਂਗੀ।
ਮਾਤਾ, ਐਵੇਂ ਦੀਆਂ ਗੱਲਾਂ ਨਾ ਕਰਿਆ ਕਰ, ਨਾ ਕਰਿਆ ਕਰ। ਹੁਣ ਪੁੱਤ ਦੱਸ ਕਿਰਨ, ਕੀ ਕਰੀਏ ਆਪਾਂ? ਮੈਂ ਤੇ ਹਾਰ ਗਈ ਹਾਂ।
ਕੋਈ ਗੱਲ ਨਹੀਂ ਮੰਮੀ, ਕੋਈ ਨਾ ਕੋਈ ਹੱਲ ਕਰਦੇ ਆ। ਇਸ ਤਰ੍ਹਾਂ ਤੇ ਬੀਜੀ ਨੂੰ ਆਪਾਂ ਛੱਡ ਨਹੀਂ ਨਾ ਸਕਦੇ।
ਨਹੀਂ ਪੁੱਤ, ਛੱਡ ਨਹੀਂ ਸਕਦੇ। ਇਹਦੇ ਤੇ ਹੀ ਬੱਝੇ ਹੋਏ ਆ, ਬੈਠੇ ਆ ਸਰਾਣੇ ਵੀ ਕਦੋਂ ਸਾਡੇ ਕੋਲ ਪੈਸੇ ਦਾ ਇੰਤਜ਼ਾਮ ਹੋਵੇ ਤੇ ਅਸੀਂ ਆਪਰੇਸ਼ਨ ਕਰਾ ਕੇ ਵਿਹਲੇ ਹੋਈਏ, ਮਾਤਾ ਠੀਕ ਹੋਵੇ, ਆਪਣਾ ਆਪ ਲੈ ਕੇ ਤੁਰੀ ਫਿਰੇ ਕਮ ਸੇ ਕਮ।
ਚਲੋ ਮੰਮੀ, ਮੈਂ ਵੇਖਦੀ ਹਾਂ ਕਿਤੇ, ਤੁਸੀਂ ਬੀਜੀ ਦਾ ਧਿਆਨ ਰੱਖੋ।
ਕਿੱਥੇ ਵੇਖੇਂਗੀ ਪੁੱਤ ਤੂੰ?
ਮੰਮੀ, ਮੇਰੀਆਂ ਨਾ ਸਹੇਲੀਆਂ ਵਾ, ਤੇ ਇੱਕ ਸਹੇਲੀ ਪਾਇਲ ਆ ਨਾ, ਮੈਨੂੰ ਪੂਰਾ ਯਕੀਨ ਆ ਉਹ ਪੈਸੇ ਦੇ ਦੂਗੀ, ਤੇ ਇੱਕ ਰਿੰਪੀ ਆ। ਦੋਵੇਂ ਬੜੇ ਅਮੀਰ ਘਰ ਵਿਆਹੀਆਂ ਗਈਆਂ। ਪਾਇਲ ਦਾ ਮੈਨੂੰ ਪਤਾ ਵਾ, ਉਹਨੇ ਮੈਨੂੰ ਪੈਸੇ ਦੇ ਦੇਣੇ ਆ। ਮੈਂ ਇਸ ਤਰ੍ਹਾਂ ਕਰਦੀ ਆ, ਮੈਂ ਉਹਦੇ ਕੋਲੋਂ ਜਾਂਦੀ ਆ ਤੇ ਕੋਈ ਹੱਲ ਕਰਦੀ ਆ ਇਸ ਚੀਜ਼ ਦਾ। ਕਹਿੰਦੇ ਆ ਨਾ, ਜਿੱਥੇ ਰਿਸ਼ਤੇਦਾਰੀ ਕੰਮ ਨਹੀਂ ਆਉਂਦੀ, ਜਿੱਥੇ ਆਪਣੇ ਕੰਮ ਨਹੀਂ ਆਉਂਦੇ, ਉੱਥੇ ਨਾ ਬਾਹਰ ਦੇ ਕੰਮ ਆ ਜਾਂਦੇ ਆ।
ਉਹੀ ਕਿਰਨ ਪੁੱਤ, ਤੈਨੂੰ ਵਿਸ਼ਵਾਸ ਹੈ ਕਿ ਤੇਰੀਆਂ ਸਹੇਲੀਆਂ ਤੇਰੀ ਮਦਦ ਕਰ ਦੇਣਗੀਆਂ?
ਮੰਮੀ, ਹੋਰ ਕੋਈ ਤੁਹਾਨੂੰ ਰਸਤਾ ਨਜ਼ਰ ਆਉਂਦਿਆ ਵਾ? ਆ ਇੱਕ ਹੀ ਰਸਤਾ ਵਾ, ਹੋ ਸਕਦਾ ਕੋਈ ਤੇ ਹੱਲ ਹੋ ਹੀ ਜਾਵੇ ਨਾ।
ਆਸ ਪੂਰੀ ਹੋ ਹੀ ਜਾਊਗੀ, ਕੀ ਪਤਾ ਰੱਬ ਸੁਣ ਹੀ ਲਊਗਾ। ਚੱਲ ਤੂੰ ਵੇਖ ਲੈ ਪੁੱਛ ਕੇ ਪੁੱਤ।
ਪੁੱਤ, ਮੇਰੇ ਲਈ ਦਰ ਦਰ ਨਾ ਭਟਕੋ ਨਾ ਪੁੱਤ, ਤੂੰ ਵੀ ਨਾ ਜਾ ਕਿਧਰੇ, ਰਹਿਣ ਦੇ ਮੈਨੂੰ ਇਸ ਤਰ੍ਹਾਂ ਹੀ। ਰੱਬ ਨੇ ਚਾਹਿਆ ਮੈਂ ਇੰਝ ਹੀ ਠੀਕ ਹੋ ਜਾਵਾਂਗੀ।
ਮਾਤਾ, ਸਾਨੂੰ ਜਾਣਾ ਤੇ ਪੈਣਾ ਹੀ ਆ। ਮੈਨੂੰ ਨਹੀਂ ਕਿਤੇ ਉਹ ਮਿਲੇ, ਉਹ ਆਂਦੀ ਮੇਰੀ ਸਹੇਲੀਆਂ ਦੇ ਦੇਣਗੀਆਂ, ਮੈਂ ਉਹਨਾਂ ਕੋਲ ਪੁੱਛ ਕੇ ਵੀ ਨਹੀਂ। ਆਪਾਂ ਤੇ ਦਰ ਦਰ ਕੀ ਜਣੇ ਜਣੇ ਨੂੰ ਪੁੱਛ ਕੇ ਵੇਖਣ ਡਏ ਵੀ ਸ਼ਾਇਦ ਸਾਡੀ ਕੋਈ ਮਦਦ ਕਰ ਦੇ ਤੇ ਅਸੀਂ ਤੁਹਾਡਾ ਆਪਰੇਸ਼ਨ ਕਰਾ ਲਈਏ। ਜਾ ਕਿਰਨ ਪੁੱਤ ਜਾ, ਤੂੰ ਪਤਾ ਕਰ, ਵਾਹਿਗੁਰੂ ਸੁਣ ਹੀ ਲਏਗਾ, ਜਾ।
ਚਲੋ ਮੰਮੀ, ਆ ਜਾਓ।
ਮੈਂ ਤੁਹਾਨੂੰ ਬਹੁਤ ਤੰਗ ਕਰਨੀ ਪਈ ਆ।
ਚਲੋ ਤੁਸੀਂ ਲੇਟੋ, ਲੇਟ ਜਾਓ,
ਇਹ ਰੱਬ ਮੈਨੂੰ ਚੁੱਕ ਹੀ ਲਵੇ, ਇਹਦੇ ਨਾਲੋਂ ਚੰਗਾ।
ਨਹੀਂ ਨਹੀਂ ਬੀਜੀ,
ਲੇਟ ਜਾਓ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਅਸੀਂ ਤਾਂ ਅੱਗੇ ਹੀ ਪਰੇਸ਼ਾਨ ਹੈ, ਤੁਸੀਂ ਐਵੇਂ ਨਾ ਸੁਣਾਇਆ ਕਰੋ, ਸਾਨੂੰ ਹੋਰ ਪਰੇਸ਼ਾਨੀ ਹੁੰਦੀ ਹੈ ਜੀ। ਲੇਟ ਜਾਓ। ਚੱਲ ਕਿਰਨ ਚੱਲ।
ਲੱਗਦਾ ਆਹੋ ਹੀ ਘਰ ਆ ਪਾਇਲ ਦਾ। ਘਰ ਤੇ ਬੜਾ ਸੋਹਣਾ ਬਣਾ ਲਿਆ ਇਹਨੇ। ਬਸ ਘਰ ਹੋਵੇ ਸਹੀ। ਵੈਸੇ ਤੇ ਆ ਕੈਮਰੇ 'ਚ ਲੱਗੇ ਮੈਨੂੰ ਵੇਖ ਹੀ ਲਿਆ ਹੋਣਾ ਇਹਨੇ। ਪਾਇਲ, ਪਾਇਲ, ਪਾਇਲ।
ਆ ਜਾ ਕਿਰਨ, ਉੱਪਰ ਹੀ ਆ ਮੈਂ।
ਅੱਛਾ ਅੱਛਾ, ਆਈ। ਕਿੰਨਾ ਸੋਹਣਾ ਘਰ ਬਣਾ ਲਿਆ ਇਹਨੇ। ਕਿੰਨੇ ਚਿਰ ਬਾਅਦ ਆਈ ਨਾ ਮੈਂ।
ਆ ਜਾ, ਆ ਜਾ ਕਿਰਨ, ਆ ਜਾ।
ਹਾਂ ਪਾਇਲ,
ਆ ਜਾ। ਠੀਕ ਹੈ?
ਹੋ ਹਾਂ ਵਧੀਆ ਵਧੀਆ, ਤੂੰ ਸੁਣਾ
ਵਧੀਆ ਵਧੀਆ, ਮੈਂ ਵੀ।
ਕੀ ਹੋਇਆ? ਮੈਂ ਕਿਹਾ
ਕਿੱਦਾਂ ਕੀ ਬਣ ਕੇ ਆਈ ਤੂੰ? ਥੋੜੀ ਰੈਡੀ ਹੋ ਕੇ ਆਂਦੀ, ਤੈਨੂੰ ਪਤਾ ਮੇਰੀ ਸੱਸ ਮਾਂ ਵੀ ਹੁੰਦੀ ਘਰ, ਅੱਜ ਤੇ ਉਹ ਆਪਣੀ ਭੈਣ ਵੱਲ ਗਏ ਹੋਏ ਆ।
ਅੱਛਾ, ਨਹੀਂ ਨਹੀਂ, ਉਹ ਨਾ ਮੈਂ ਜਲਦੀ ਜਲਦੀ ਦੇ ਵਿੱਚ ਆ ਗਈ ਤੇ ਮੈਨੂੰ ਪਤਾ ਹੀ ਨਹੀਂ ਲੱਗਾ।
ਕੀ ਗੱਲ ਕਿਰਨ?
ਨਹੀਂ ਨਹੀਂ, ਕੋਈ ਵੀ ਗੱਲ ਨਹੀਂ ਹੈ।
ਜੇ ਕੋਈ ਗੱਲ ਨਹੀਂ ਆ ਤਾਂ ਤੂੰ ਬਣ ਕੇ ਕੀ ਆਈ ਆ? ਮੇਰਾ ਸਟੇਟਸ ਵੇਖ ਤੇ ਆਪਣਾ ਵੇਖ ਕੀ ਬਣ ਕੇ ਆਈ। ਕੰਮ ਵਾਲੀ ਵੀ ਮੇਰੀਆਂ ਜਿਹੜੀਆਂ ਕੰਮ ਵਾਲੀਆਂ ਨਾ, ਉਹ ਵੀ ਟਿਪ ਟੌਪ ਹੋ ਕੇ ਰਹਿੰਦੀਆਂ। ਇਹ ਸ਼ੁਕਰ ਕਰ ਅੱਜ ਮੇਰੇ ਘਰ ਕੋਈ ਵੀ ਨਹੀਂ ਹੈਗਾ, ਤੇ ਜੇ ਮੇਰੀ ਗਲੀ ਗਵਾਂਢ ਵੇਖਣ ਤਾਂ ਉਹਨਾਂ ਨੇ ਕਹਿਣਾ ਪਾਇਲ ਦੀ ਫਰੈਂਡ ਕੀ ਬਣ ਕੇ ਆਈ ਏ।
ਅਮ, ਪਾਇਲ, ਮੈਨੂੰ ਨਾ ਤੇਰੇ ਨਾਲ ਇੱਕ ਕੰਮ ਸੀਗਾ।
ਚੱਲ ਜੇ ਕੋਈ ਕੰਮ ਵੀ ਸੀ ਮੇਰੇ ਨਾਲ ਤੇ ਹੁਲੀਆ ਤੇ ਆਪਣਾ ਸੋਹਣਾ ਬਣਾ ਕੇ ਆਂਦੀ, ਬੇਇੱਜ਼ਤੀ ਕਰਾਏਂਗੀ ਤੂੰ ਤੇ ਮੇਰੀ।
ਕੋਈ ਗੱਲ ਨਹੀਂ, ਗੱਲ ਪਤਾ ਕੀ ਆ ਪਾਇਲ, ਮੇਰੀ ਗੱਲ ਸੁਣ, ਮੈਨੂੰ ਨਾ ਥੋੜ੍ਹੇ ਪੈਸੇ ਚਾਹੀਦੇ ਆ, ਮੈਨੂੰ ਨਾ ਇੱਕ ਲੱਖ ਰੁਪਈਆ ਦੇ ਦੇ।
ਪੈਸੇ? ਤੂੰ ਕੀ ਆਸ ਲੈ ਕੇ ਆਈ ਮੇਰੇ ਕੋਲ ਕਿ ਮੈਂ ਤੈਨੂੰ ਇੱਕ ਲੱਖ ਰੁਪਈਆ ਦੇਵਾਂਗੀ? ਅੱਜ ਕੱਲ੍ਹ ਤੇ ਕਿਸੇ ਦਾ ਭਰੋਸਾ ਨਹੀਂ ਹੈਗਾ ਤੇ ਤੂੰ ਮੈਨੂੰ ਕਹਿੰਦੀ ਇੱਕ ਲੱਖ ਰੁਪਈਆ ਦੇ ਦੇ।
ਗੱਲ ਪਤਾ ਕੀ ਆ, ਮੈਂ ਤੇਰੇ ਸਾਰੇ ਪੈਸੇ ਵਾਪਸ ਕਰ ਦਾਂਗੀ, ਮੈਂ ਤੇਰੇ ਅੱਗੇ ਹੱਥ ਜੋੜਦੀ ਆ। ਮੇਰੀ ਨਾ ਦਾਦੀ ਆ ਨਾ, ਉਹ ਬਿਮਾਰ ਆ, ਉਹਦਾ ਆਪਰੇਸ਼ਨ ਹੋਣਾ, ਇਸ ਕਰਕੇ ਮੈਨੂੰ ਪੈਸੇ ਚਾਹੀਦੇ ਆ। ਉਹ ਥੋੜ੍ਹਾ ਜਿਹਾ ਫਾਈਨੈਂਸ਼ੀਅਲੀ ਪ੍ਰੋਬਲਮ ਚੱਲਣ ਦੀ ਆ ਤੇ ਤਾਂ ਕਰਕੇ, ਨਹੀਂ ਤੇ ਮੈਂ ਕਿਉਂ ਤੇਰੇ ਕੋਲ ਪੈਸੇ ਮੰਗਣੇ ਸੀਗੇ। ਮੈਂ ਤੇਰੇ ਤੋਂ ਬੜੀ ਆਸ ਲੈ ਕੇ ਆਈ ਆ। ਵੇਖ, ਤੂੰ ਸਕੂਲ ਦੇ ਵਿੱਚ ਵੀ ਤੇ ਮੇਰੀ ਹੈਲਪ ਕਰਦੀ ਹੁੰਦੀ ਸੀ ਨਾ।
ਉਹ ਸਕੂਲ ਦੀ ਗੱਲ ਗਈ ਐ, ਹੁਣ ਮੈਰਿਜ ਲਾਈਫ ਹੋ ਗਈ ਏ।
ਪਰ ਮੈਂ ਤੇ ਤੇਰੇ ਕੋਲੋਂ ਬੜੀ ਆਸ ਲੈ ਕੇ ਆਈ ਸੀ, ਮੈਂ ਤੈਨੂੰ ਜਲਦੀ ਵਾਪਸ ਕਰ ਦੇਵਾਂਗੀ।
ਪੈਸੇ ਵਾਪਸ ਕਰ ਦੇਂਗੀ? ਤੇਰੇ ਤੇ ਅੱਗੇ ਘਰ 'ਚ ਤੰਗੀ ਚੱਲਣ ਦੀ ਆ, ਮੈਂ ਆਪਣੇ ਘਰ ਵਾਲੇ ਕੋਲ ਬੇਇੱਜ਼ਤੀ ਥੋੜਾ ਕਰਾਣੀ ਆ।
ਨਹੀਂ ਨਹੀਂ ਪਾਇਲ, ਬੇਇੱਜ਼ਤੀ ਵਾਲੀ ਕਿਹੜੀ ਗੱਲ ਆ, ਮੈਂ ਸੱਚੀ ਕਹਿੰਦੀ ਆ, ਮੈਂ ਨਾ ਮਹੀਨੇ ਬਾਅਦ ਥੋੜ੍ਹੇ ਥੋੜ੍ਹੇ ਪੈਸੇ ਵਾਪਸ ਕਰ ਦਿਆ ਕਰਾਂਗੀ, ਜਿੰਨਾ ਕੁ ਮੇਰੇ ਕੋਲ ਹੋ ਸਕੇ। ਗੱਲ ਇਹ ਆ, ਹਜੇ ਮੈਂ ਵੀ ਕੋਈ ਨੌਕਰੀ ਨਹੀਂ ਕਰਦੀ ਤੇ ਬਾਕੀ ਤੈਨੂੰ ਦੱਸਿਆ ਹੀ ਆ, ਥੋੜ੍ਹੀ ਤੰਗੀ ਚੱਲਣ ਦੀ ਆ। ਤੇਰੇ ਤੋਂ ਮੈਂ ਬੜੀ ਆਸ ਲੈ ਕੇ ਆਈ ਆ, ਮੈਨੂੰ ਪਤਾ ਤੂੰ ਦੇ ਦੇਂਗੀ, ਤੇ ਪਲੀਜ਼ ਮੈਨੂੰ ਪੈਸੇ ਦੇ ਦੇ।
ਮੇਰੇ ਕੋਲ ਨਾ ਕੋਈ ਪੈਸਿਆਂ ਦੀ ਆਸ ਨਾ ਰੱਖ, ਜਿਹੜੀ ਪੈਰੀ ਆਈ ਨਾ ਉਹੀ ਪੈਰੀ ਫਟਾਫਟ ਉੱਧਰ ਜਾਂਦਾ ਰਸਤਾ ਚੱਲ ਜਾ, ਮੇਰੀ ਸੱਸ ਨੇ ਆਏ ਨਾ ਹੀ।
ਪਰ ਪਾਇਲ, ਤੂੰ ਨਹੀਂ ਦੇਂਗੀ ਪੈਸੇ?
ਨਹੀਂ।
ਚੱਲ ਠੀਕ ਆ ਫਿਰ। ਹਾਏ ਰੱਬਾ, ਮੈਂ ਤੇ ਇਹਦੇ ਕੋਲੋਂ ਕਿੰਨੀ ਆਸ ਲੈ ਕੇ ਆਈ ਸੀ ਕਿ ਮੇਰੀ ਪੱਕੀ ਸਹੇਲੀ ਆ, ਮੈਨੂੰ ਪੈਸੇ ਦੇ ਦੂਗੀ, ਪਰ ਨਹੀਂ, ਇਹਨੇ ਪੈਸੇ ਕੀ ਦੇਣੇ, ਇਹਨੇ ਤੇ ਮੇਰੀ ਬੇਇੱਜ਼ਤੀ ਬੜੀ ਕਰਤੀ ਹੈ।
ਜਲਦੀ ਜਾ, ਕੀ ਬੜਬੜ ਕਰੀ ਜਾਨੀ ਆ? ਕੋਈ ਆ ਜਾਊਗਾ।
ਹਾਂ ਪਾਇਲ, ਚੱਲੀ ਆਂ। ਲੱਗਦਾ ਨਵੀਆਂ ਗੱਡੀਆਂ ਕਢਾਈਆਂ ਰਿੰਪੀ ਨੇ, ਕਿੰਨੀਆਂ ਸੋਹਣੀਆਂ ਵਾ। ਕਿੰਨਾ ਸੋਹਣਾ ਗਾਰਡਨ ਬਣਾ ਲਿਆ ਤੇ ਘਰ ਕਿੱਡਾ ਸੋਹਣਾ ਬਣਾ ਲਿਆ ਰਿੰਪੀ ਨੇ। ਜਾਵਾਂ ਕਿ ਨਾ ਜਾਵਾਂ, ਕੋਈ ਸਮਝ ਨਹੀਂ ਲੱਗਣ ਦੀ, ਕਿਉਂਕਿ ਪਾਇਲ ਨੇ ਤੇ ਦਿੱਤੇ ਨਹੀਂ, ਜਿਹਦੇ ਕੋਲ ਮੈਨੂੰ ਆਸ ਬੜੀ ਸੀ। ਚੱਲ ਕੋਈ ਗੱਲ ਨਹੀਂ, ਚੱਲ ਹੀ ਜਾਂਦੇ ਹਾਂ।
ਕਿਰਨ, ਆ ਜਾ, ਆ ਜਾ। ਹਾਏ, ਸ਼ੁਕਰ ਆ ਤੇਰਾ ਵੀ ਕਿਤੇ ਟਾਈਮ ਲੱਗਾ, ਤੂੰ ਵੀ ਆਈ ਆ। ਹੋਰ ਸੁਣਾ, ਘਰ ਬਾਰ ਸਭ ਵਧੀਆ?
ਹਾਂ ਰਿੰਪੀ, ਸਭ ਕੁਝ ਬਹੁਤ ਵਧੀਆ। ਨਵੀਆਂ ਗੱਡੀਆਂ ਲਈਆਂ ਲੱਗਦਾ।
ਹਾਂ, ਤੇ ਇੰਨੀ ਘਬਰਾਈ ਕਿਉਂ ਹੋਈ ਆ ਤੂੰ? ਕੋਈ ਗੱਲ ਆ, ਕੋਈ ਟੈਨਸ਼ਨ ਆ?
ਨਹੀਂ ਨਹੀਂ, ਕੋਈ ਵੀ ਗੱਲ ਨਹੀਂ ਹੈਗੀ। ਤੂੰ ਸੁਣਾ, ਸਭ ਠੀਕ ਆ?
ਹਾਂ, ਮੈਂ ਤੇ ਵਧੀਆ, ਤੂੰ ਸੁਣਾ, ਹੁਣ ਖਾਏਂਗੀ ਕੀ?
ਕੋਈ ਗੱਲ ਨਹੀਂ, ਖਾ ਵੀ ਮੈਂ ਲਵਾਂਗੀ। ਮੈਂ ਬਸ ਪਾਇਲ ਘਰੋਂ ਵੀ ਹੋ ਕੇ ਆਈ ਸੀਗੀ।
ਅੱਛਾ, ਪਾਇਲ ਵਾਲੇ ਗਏ ਸੀ? ਤੇ ਮੈਨੂੰ ਫੋਨ ਕਰ ਦਿੰਦੀ, ਮੈਂ ਵੀ ਉੱਥੇ ਆ ਜਾਂਦੀ।
ਆ, ਨਹੀਂ ਨਹੀਂ, ਪਾਇਲ ਘਰੇ ਇਕੱਲੀ ਸੀਗੀ ਤੇ ਉਹਦੀ ਸੱਸ ਤੇ ਹੈ ਨਹੀਂ ਸੀ ਘਰੇ, ਮੈਂ ਥੋੜ੍ਹੀ ਦੇਰ ਹੀ ਬੈਠੀ ਆ। ਬਾਕੀ ਜੋ ਗੱਲਾਂ ਸਕੂਲ ਦੀਆਂ ਸੀ ਨਾ, ਉਹ ਸਕੂਲ ਵਿੱਚ ਹੀ ਰਹਿ ਗਈਆਂ।
ਨਹੀਂ, ਐਵੇਂ ਕਿਉਂ ਬੋਲਦੇ ਪਏ ਹੋ? ਹੁਣ ਵੀ ਉਹੀ ਗੱਲਾਂ, ਹੁਣ ਵੀ ਆਪਾਂ ਬੈਸਟ ਫਰੈਂਡ ਆ, ਉਦੋਂ ਵੀ ਸੀ ਤੇ ਹੁਣ ਵੀ ਆ। ਐਵੇਂ ਕਿਉਂ ਸੋਚਦੇ ਪਏ ਹੋ?
ਨਹੀਂ ਨਹੀਂ, ਵੈਸੇ ਹੀ, ਮਤਲਬ ਸਕੂਲ 'ਚ ਕੋਈ ਜ਼ਿੰਮੇਵਾਰੀ ਨਹੀਂ ਸੀ, ਕੋਈ ਟੈਨਸ਼ਨ ਨਹੀਂ ਸੀਗੀ।
ਹਾਂ, ਉਹ ਤੇ ਹੈ, ਉਦੋਂ ਬੇਫਿਕਰੇ ਹੁੰਦੇ ਹਾਂ, ਆਪਣੀ ਮਰਜ਼ੀ ਨਾਲ ਜਾਣਾ ਆਉਣਾ, ਹੁਣ ਥੋੜ੍ਹੀਆਂ ਟੈਨਸ਼ਨਾਂ ਪੈ ਗਈਆਂ।
ਅ, ਰਿੰਪੀ, ਮੈਂ ਨਾ ਤੇਰੇ ਕੋਲ ਇੱਕ ਕੰਮ ਆਈ ਸੀਗੀ।
ਹਾਂਜੀ। ਹਾਂ ਤੇ ਬੋਲੋ, ਕਿਹੜਾ ਕੰਮ ਆ?
ਕੰਮ ਇਹ ਆ ਕਿ ਮੈਨੂੰ ਇੱਕ ਲੱਖ ਰੁਪਈਆ ਚਾਹੀਦਾ ਵਾ। ਮੇਰੀ ਦਾਦੀ ਸੱਸ ਦਾ ਨਾ ਆਪਰੇਸ਼ਨ ਹੋਣਾ ਵਾ ਤੇ ਉਹਦੇ ਲਈ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀਗੇ।
ਅੱਛਾ, ਕਿੰਨੇ ਕੁ ਚਾਹੀਦੇ ਆ?
ਇੱਕ ਲੱਖ ਰੁਪਈਆ ਚਾਹੀਦਾ। ਬਾਕੀ ਤੂੰ ਟੈਨਸ਼ਨ ਨਾ ਲੈ, ਮੈਂ ਨਾ ਸਾਰੇ ਪੈਸੇ ਵਾਪਸ ਕਰ ਦਾਂਗੀ। ਉਹ ਬਸ ਥੋੜ੍ਹੀ ਜਿਹੀ ਨਾ ਫਾਈਨੈਂਸ਼ੀਅਲੀ ਪ੍ਰੋਬਲਮ ਚੱਲਣ ਦੀ ਆ ਘਰ ਦੇ ਵਿੱਚ, ਅਤੇ ਪਤਾ ਨਹੀਂ ਸਭ ਕੁਛ ਪਹਿਲਾਂ ਵਧੀਆ ਸੀਗਾ, ਇਹਨਾਂ ਦਾ ਕੰਮ ਇੱਕਦਮ ਥੱਲੇ ਆ ਗਿਆ, ਉਹਦੇ ਕਰਕੇ ਸਾਨੂੰ ਨਾ ਬੜੀ ਦਿੱਕਤ ਝੱਲਣੀ ਪਈ ਆ। ਅਤੇ ਬਾਕੀ ਜੇ ਤੂੰ ਨਾ ਵੀ ਕਰ ਦੇਂਗੀ ਨਾ ਤਾਂ ਕੋਈ ਗੱਲ ਨਹੀਂ ਹੋਏਗੀ।
ਓਹੋ ਕਿਰਨ, ਤੂੰ ਐਵੇਂ ਕਿਉਂ ਸੋਚਦੀ ਪਈ?
ਲੈ, ਸਹੇਲੀ ਦੀ ਬੜੀਆਂ ਗੂੜੀਆਂ ਗੱਲਾਂ ਵੀ ਹੁੰਦੀਆਂ ਨੇ। ਕਿਰਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਦੋਂ ਆਈ ਪੁੱਤਰ?
ਮੈਂ ਬਸ ਹੁਣੇ ਹੀ ਆਈ ਹਾਂ।
ਆ ਜਾਓ ਉਧਰ, ਆ ਜਾਓ।
ਲੈ ਤੇ ਰਿੰਪੀ, ਕੋਈ ਚਾਹ ਪਾਣੀ ਤੇ ਪੁੱਛਣਾ ਸੀਗਾ ਕੁੜੀ ਨੂੰ।
ਆਜੋ। ਹਾਂ, ਮੈਂ ਪੁੱਛਦੇ ਪਈ ਆ, ਬਸ ਗੱਲਾਂ ਆਪਣੀਆਂ ਸਟਾਰਟ ਹੋ ਗਈਆਂ ਹੁਣ ਤੇ ਖਾਣ ਪੀਣ ਦਾ ਕੋਈ ਗੱਲ ਨਹੀਂ, ਕਰਦੇ ਆ।
ਲੈ ਬਸ ਸਕੂਲ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਹੋਣੀਆਂ ਏ।
ਹਾਂਜੀ, ਮੈਂ ਬਸ ਫਟਾਫਟ ਆ ਗਈ, ਮੇਰੇ ਕੋਲ ਨਾ ਤਿਆਰ ਹੋਣ ਦਾ ਟਾਈਮ ਲੱਗਾ।
ਓਹੋ, ਕੋਈ ਗੱਲ ਨਹੀਂ, ਇੰਨੇ ਸੋਹਣੇ ਤੇ ਬਣੇ ਹੋਏ ਹੋ, ਕੀ ਕਰਨਾ ਤਿਆਰ।
ਸਭ ਠੀਕ ਠਾਕ ਹੈ ਕਿਰਨ?
ਅਹ, ਹਾਂਜੀ।
ਕੀ ਗੱਲ, ਕੋਈ ਟੈਨਸ਼ਨ ਵਿੱਚ ਹੈ? ਵੇਖ ਬਣੀ, ਕੀ ਗੱਲ, ਠੀਕ ਠਾਕ ਹੈ ਨਾ ਮਾਹੌਲ ਚਾਲ?
ਮੰਮੀ, ਉਹ ਮੰਮੀ ਅਸਲ 'ਚ ਨਾ ਇਹਨਾਂ ਦੀ ਦਾਦੀ ਸੱਸ ਆ ਨਾ, ਉਹਨਾਂ ਦਾ ਆਪਰੇਸ਼ਨ ਹੋਣਾ ਵਾ ਤੇ ਕਿਰਨ ਨੂੰ ਨਾ ਥੋੜੇ ਪੈਸਿਆਂ ਦੀ ਲੋੜ ਆ।
ਹੂੰ। ਪੈਸੇ ਦੀ ਲੋੜ ਹੈ?
ਨਹੀਂ ਨਹੀਂ, ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਆ। ਜੇ ਨਹੀਂ ਹੈਗੇ ਤਾਂ ਮੈਂ ਬਾਅਦ 'ਚੋਂ ਕਰ ਲਾਂਗੀ।
ਇੱਕ ਸੋਚ ਵੀ ਕਿਵੇਂ ਲਿਆ ਕਿਰਨ ਤੂੰ?
ਤੇ ਪੈਸਿਆਂ ਦੀ ਲੋੜ ਹੈ ਤੇ ਤੂੰ ਤੇ ਇੰਜ ਡਰ ਕੇ ਪਈ ਮੰਗਦੀ ਏ ਜਿਵੇਂ ਤੂੰ ਕਿਸੇ ਸੱਤ ਬਗਾਨੇ ਦੇ ਘਰ ਆਈ ਏ। ਤੇਰੀ ਸਹੇਲੀ ਦਾ ਘਰ ਹੈ, ਤੇਰੀ ਸਹੇਲੀ ਵਰਗੀ ਭੈਣ ਹੈ, ਹੈਂ? ਤੇ ਤੂੰ ਪੈਸੇ ਇੰਜ ਮੰਗਦੀ ਪਈ ਏ ਜਿਵੇਂ ਕਿਸੇ ਕੋਲ ਖੈਰਾਤ ਮੰਗਣ ਆਈ ਏ।
ਮਤਲਬ ਤੁਸੀਂ ਮੈਨੂੰ ਪੈਸੇ ਦੇ ਦੋਗੇ?
ਹਾਂ, ਬਿਲਕੁਲ ਦਿਆਂਗੇ, ਤੈਨੂੰ ਜਿੰਨੇ ਚਾਹੀਦੇ ਨੇ ਓਨੇ ਤੈਨੂੰ ਮਿਲਣਗੇ ਪੈਸੇ। ਪੁੱਤਰ, ਤੂੰ ਕਿਸੇ ਮਾੜੇ ਕੰਮ ਵਾਸਤੇ ਪੈਸੇ ਨਹੀਂ ਲੈਣ ਲੱਗੀ, ਤੂੰ ਆਪਣੀ ਦਾਦੀ ਸੱਸ ਦਾ ਇਲਾਜ ਕਰਾਉਣਾ ਹੈ। ਵੱਡਿਆਂ ਦੀ ਸੇਵਾ ਕਰਨ ਵਿੱਚ ਹੀ ਪਤਾ ਕਿੰਨਾ ਸੁੱਖ ਹੈ। ਜਿਹੜਾ ਵੱਡਿਆਂ ਦਾ ਸੋਚਦਾ ਹੈ ਨਾ, ਤੇ ਉਹਨੂੰ ਰੱਬ ਕਿਤੇ ਨਾ ਕਿਤੇ ਰਾਹ ਖੋਲ੍ਹ ਹੀ ਦਿੰਦਾ। ਇਹ ਗੱਲ ਨਹੀਂ ਹੁੰਦੀ ਕਿ ਅਸੀਂ ਕਿਸੇ ਨੂੰ ਅੱਜ ਜ਼ਰੂਰਤ ਪਈ ਏ ਤੇ ਅਸੀਂ ਉਹਨੂੰ ਮੂੰਹ ਫਾੜ ਕੇ ਨਾ ਕਰ ਦਈਏ। ਨਹੀਂ ਪੁੱਤਰ, ਫਿਰ ਕੀ ਹੋ ਗਿਆ, ਬੰਦਾ ਹੀ ਬੰਦੇ ਦਾ ਦਾਰੂ ਏ। ਜੇ ਤੈਨੂੰ ਅੱਜ ਪੈਸਿਆਂ ਦੀ ਲੋੜ ਹੈ ਤੇ ਸਾਡੇ ਕੋਲ ਅਗਰ ਹੈਗੇ ਨੇ, ਸਾਨੂੰ ਰੱਬ ਨੇ ਦਿੱਤੇ ਨੇ, ਤੇ ਸਾਡਾ ਫਰਜ਼ ਬਣਦਾ ਸੀ ਤੇਰਾ ਸਾਥ ਦਈਏ। ਪਤਾ ਨਹੀਂ ਸਮਾਂ ਕਿਹਦੇ ਕਿਹਦੇ ਤੇ ਪੈਂਦਾ ਪੁੱਤਰ, ਇਹ ਨਹੀਂ ਭੁੱਲਣਾ ਚਾਹੀਦਾ।
ਕਿਰਨ,
ਤੇ ਰਿੰਪੀ, ਜਿੰਨੇ ਪੈਸੇ ਦੀ ਇਹਨੂੰ ਲੋੜ ਹੈ ਨਾ, ਓਨੇ ਪੈਸੇ ਦੇਈ ਇਹਨੂੰ ਤੇ ਵੱਧ ਹੀ ਦੇਈ।
ਕਿਰਨ ਕਿੰਨੇ ਕਿੰਨ- ਕਿਰਨ, ਕਿੰਨੇ ਪੈਸਿਆਂ ਦੀ ਲੋੜ ਆ ਤੈਨੂੰ?
ਮੈਨੂੰ ਇੱਕ ਲੱਖ ਰੁਪਈਆ ਚਾਹੀਦਾ ਵਾ।
ਜੇ ਤੈਨੂੰ ਵੱਧ ਵੀ ਲੋੜ ਆ ਨਾ, ਤੂੰ ਲੈ ਲਾ।
ਤੂੰ ਮੇਰੀ ਗੱਲ ਸੁਣ, ਤੂੰ ਇਹਨੂੰ ਲੱਖ ਤੇ ਦੇ, ਬਾਅਦ ਜੇ ਅਗਰ ਕਿਰਨ ਹੋਰ ਪੈਸੇ ਦੀ ਲੋੜ ਪਈ ਤੇ ਤੂੰ ਫੋਨ ਕਰਦੀ, ਤੈਨੂੰ ਉਸੇ ਟਾਈਮ ਤੇਰੇ ਅਕਾਊਂਟ 'ਤੇ ਟ੍ਰਾਂਸਫਰ ਹੋ ਜਾਣਗੇ।
ਠੀਕ ਆ, ਟੈਨਸ਼ਨ ਫਰੀ ਹੋ ਹੁਣ ਤੇ, ਸਮਾਈਲ ਆ ਫੇਸ ਤੇ।
ਹੁਣ ਚਾਹ ਪੀਣੀ ਹੈ ਕਿ ਨਹੀਂ ਪੀਣੀ? ਮੈਂ ਬਣਾਵਾਂ ਚਾਹ?
ਨਹੀਂ
ਹਾਂ ਮੰਮੀ, ਚਾਹ ਬਣਾ ਦਿਓ।
ਮੈਂ ਬਣਾ ਦਿੰਨੀ ਹਾਂ।
ਰਿੰਪੀ, ਤੂੰ ਮੈਨੂੰ ਮਾਫ ਕਰ ਦੇ।
ਕਿਉਂ, ਕਿਸ ਗੱਲ ਤੋਂ ਮਾਫੀ?
ਤੈਨੂੰ ਪਤਾ, ਤੂੰ, ਮੈਂ ਤੇ ਪਾਇਲ ਤਿੰਨੋਂ ਜਾਣੇ ਸਕੂਲ ਦੇ ਵਿੱਚ ਪੱਕੀਆਂ ਸਹੇਲੀਆਂ ਸੀ। ਮੈਂ ਤੇਰੇ ਨਾਲ ਜ਼ਿਆਦਾ ਪਾਇਲ ਦਾ ਕਰਦੀ ਸੀ ਤੇ ਮੈਨੂੰ ਇਹੋ ਹੀ ਆਸ ਸੀ ਕਿ ਜਦੋਂ ਵੀ ਮੈਨੂੰ ਲੋੜ ਪਊਗੀ ਨਾ, ਪਾਇਲ ਮੇਰੀ ਜ਼ਰੂਰ ਮਦਦ ਕਰੂਗੀ, ਕਿਉਂਕਿ ਮੈਂ ਉਹਦੀ ਕਿੰਨੀ ਵਾਰੀ ਹੈਲਪ ਕੀਤੀ ਸਕੂਲ 'ਚ ਤੇ ਉਹਨੇ ਵੀ ਮੇਰੀ ਕੀਤੀ। ਤੂੰ ਹਮੇਸ਼ਾ ਮੈਨੂੰ ਬੁਲਾਉਂਦੀ ਤੇ ਸੀ, ਪਰ ਮੈਂ ਨਾ ਜ਼ਿਆਦਾ ਪਾਇਲ ਨਾਲ ਕੀਤਾ। ਮੈਨੂੰ ਪਾਇਲ ਤੋਂ ਇੰਨੀ ਆਸ ਸੀ ਕਿ ਉਹ ਸਹੇਲੀ ਮੇਰੀ ਹੈ, ਉਹਨੇ ਮੈਨੂੰ ਹੱਸ ਕੇ ਪੈਸੇ ਦੇ ਦੇਣੇ, ਪਰ ਉਹਨੇ ਕੀਤਾ ਕੀ, ਮੇਰੀ ਬੇਇੱਜ਼ਤੀ। ਤੈਨੂੰ ਮੈਂ ਦੱਸਣ ਨਹੀਂ ਆ ਨਾ, ਮੈਂ ਉਹਦੇ ਘਰ ਗਈ ਸੀ, ਉਹਨੇ ਘਰੋਂ ਮੈਨੂੰ ਬਾਹਰ ਕੱਢਤਾ।
ਕੋਈ ਗੱਲ ਕਿਰਨ, ਏਦਾਂ ਨਹੀਂ ਸੋਚਦਾ ਦੋਸਤੀ 'ਚ।
ਛੱਡ ਪੁਰਾਣੀਆਂ ਗੱਲਾਂ, ਕੋਈ ਗੱਲ ਨਹੀਂ।
ਜੇ ਤੂੰ ਐਵੇਂ ਦੀਆਂ ਗੱਲਾਂ ਸੋਚੇਂਗੀ ਨਾ, ਤੇ ਜੇ ਤੁਹਾਡੇ ਮੂੰਹ ਦੇ ਬੋਲ ਵੀ ਵਿਗੜਨਗੇ। ਇਸ ਕਰਕੇ ਕਦੀ ਮੂੰਹ ਦੇ ਬੋਲ ਨਹੀਂ ਵਿਗਾੜੀਦੇ। ਕੋਈ ਗੱਲ ਨਹੀਂ, ਹੋ ਸਕਦਾ ਤੇ ਕੋਈ ਮਜਬੂਰੀ ਹੋਵੇ।
ਨਹੀਂ ਨਹੀਂ ਆਂਟੀ ਜੀ, ਕੋਈ ਮਜਬੂਰੀ ਨਹੀਂ। ਅੱਜ ਪਤਾ ਲੱਗ ਗਿਆ ਕਿ ਲੋੜ ਪੈਣ ਤੇ ਕੌਣ ਸਾਥ ਦਿੰਦਾ ਤੇ ਕੌਣ ਨਹੀਂ। ਜਿੱਥੇ ਸਾਡੇ ਸਾਰੇ ਰਿਸ਼ਤੇਦਾਰਾਂ ਨੇ ਸਾਡਾ ਸਾਥ ਛੱਡਤਾ ਤੇ ਉੱਥੇ ਇੱਕ ਸਹੇਲੀ ਨੇ ਮੇਰਾ ਸਾਥ ਦਿੱਤਾ।
ਕੋਈ ਗੱਲ ਨਹੀਂ, ਏਦਾਂ ਦੀਆਂ ਗੱਲਾਂ ਨਹੀਂ ਸੋਚੀ ਹੁੰਦੀ ਕਮਲੀਆਂ ਕੁੜੀਆਂ।
ਜਾਓ ਮੰਮੀ, ਦਿਓ ਪੈਸੇ, ਨਾਲ ਕਿਤੇ ਰੱਖੇ।
ਚਲ ਬਸ ਠੀਕ ਹੈ, ਤੁਸੀਂ ਆਪਣਾ ਗੱਲਾਂ ਗੁੱਲਾਂ ਮਾਰੋ, ਠੀਕ ਹੈ?
ਹੂੰ।
ਕਿ ਕਿਸੇ ਚੀਜ਼ ਦੀ ਵੀ ਲੋੜ ਹੋਵੇ ਤੇ ਕਿਰਨ ਟੈਨਸ਼ਨ ਨਹੀਂ ਲੈਣੀ, ਇਹ ਸੋਚਣਾ ਕਿ ਇਹ ਵੀ ਤੇਰਾ ਘਰ ਹੈ। ਤੂੰ ਵੀ ਤੇ ਮੇਰੀ ਰਿੰਪੀ ਵਰਗੀ ਹੈ, ਮੇਰੀ ਧੀਆਂ ਵਰਗੀ ਹੈ ਤੂੰ ਵੀ। ਕੋਈ ਗੱਲ ਨਹੀਂ।
ਰਿੰਪੀ, ਹੁਣ ਤੇ ਮੇਰੀ ਸਾਰੀ ਟੈਨਸ਼ਨ ਲੱਥ ਗਈ, ਨਹੀਂ ਤੇ ਮੰਮੀ ਨੂੰ ਤੇ ਮੈਨੂੰ ਇੰਨੀ ਟੈਨਸ਼ਨ ਪਈ ਸੀ ਕਿ ਪਤਾ ਨਹੀਂ ਕਿਸ ਤਰ੍ਹਾਂ ਸਭ ਹੋਊਗਾ। ਦਾਦੀ ਜੀ ਤੇ ਇਹ ਕਹਿੰਦੇ ਸੀਗੇ ਕਿ ਕੋਈ ਗੱਲ ਨਹੀਂ, ਤੂੰ ਮੇਰਾ ਇਲਾਜ ਨਾ ਕਰਵਾ।
ਚੱਲ ਛੱਡ ਹੁਣ ਇਹ ਗੱਲਾਂ, ਹੁਣ ਹੋ ਗਿਆ ਨਾ ਇੰਤਜ਼ਾਮ, ਖੁਸ਼ ਰਹਿ ਹੁਣ ਤੂੰ।
ਚੱਲ ਛੱਡੋ। ਬਿਲਕੁਲ ਬਿਲਕੁਲ, ਚਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਇਹ ਦੱਸਿਓ ਤੁਹਾਨੂੰ ਇਹ ਸਾਡੀ ਛੋਟੀ ਜਿਹੀ ਸਟੋਰੀ ਕਿਵੇਂ ਦੀ ਲੱਗੀ। ਨਾਲੇ ਹਾਂ, ਇਹ ਸਟੋਰੀ ਸੱਸ ਨੂੰਹ ਦੇ ਟੌਪਿਕ ਤੋਂ ਬਿਲਕੁਲ ਅਲੱਗ ਆ। ਜਿਵੇਂ ਖੁਸ਼ ਢਿੰਗਰਾ ਜੀ ਨੇ ਕਿਹਾ ਕਿ ਤੁਸੀਂ ਹਮੇਸ਼ਾ ਸੱਸ ਨੂੰਹ ਦਾ ਟੌਪਿਕ ਬਣਾਉਂਦੇ ਰਹਿੰਦੇ ਜੇ, ਕੁਛ ਅਲੱਗ ਬਣਾਓ, ਕੁਛ ਅਲੱਗ ਵੇਖੋ, ਤੇ ਆਪਾਂ ਸਪੈਸ਼ਲ ਉਹਨਾਂ ਦੀ ਗੱਲ ਨੂੰ ਧਿਆਨ ਵਿੱਚ ਰੱਖਿਆ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਰੇ ਠੀਕ ਹੋਣਗੇ। ਸਾਹਿਲ ਸਿਰ ਹਿਲਾਈ ਜਾਂਦਾ ਕਿਉਂਕਿ ਉਹਨੂੰ ਪਤਾ ਕਿ ਆਂਟੀ ਨੇ ਇਹੋ ਹੀ ਬੋਲਣਾ। ਹਾਂਜੀ, ਅੱਜ ਦੀ ਸਟੋਰੀ ਬਣਾਈ ਗਈ ਹੈ ਸਹੇਲੀਆਂ ਤੇ, ਹੈਨਾ?
ਵਾਕਈ ਹੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਆਪਾਂ ਜਿਹਨੂੰ ਆਪਣੇ ਸਾਰਿਆਂ ਨਾਲੋਂ ਵੱਧ ਨਜ਼ਦੀਕ ਸਮਝਦੇ ਆ, ਜਿਹਦੇ ਤੇ ਸਾਨੂੰ ਆਸ ਹੁੰਦੀ,
ਹੂੰ ਜਿੱਤੇ ਆਸ ਆਸ ਹੁੰਦੀ।
ਆਸ ਹੁੰਦੀ ਆ, ਹੂੰ।
ਜਿਹਦੇ ਤੇ ਸਾਨੂੰ ਮਾਣ ਹੁੰਦਾ ਕਿ ਇਹ ਬੰਦਾ ਸਾਡੀ ਲੋੜ ਪੂਰੀ ਕਰੇਗਾ, ਤੇ ਦੂਸਰੇ ਬੰਦੇ ਨੂੰ ਆਪਾਂ ਟਿੱਚ ਸਮਝਦੇ ਆ।
ਹੂੰ
ਇਹ ਕਈ ਵਾਰੀ ਐਕਸਪੀਰੀਅੰਸ ਹੋ ਚੁੱਕਾ ਲਾਈਫ ਦੇ ਵਿੱਚ
ਹੂੰ
ਸਹੀ ਗੱਲ ਆ।
ਕਿ
ਕਿ ਜਿਹਨੂੰ ਆਪਾਂ ਸਮਝਦੇ ਕਿ ਨਹੀਂ ਇਹ ਖੋਟਾ ਸਿੱਕਾ, ਇਹਨੇ ਸਾਡੇ ਕੰਮ ਨਹੀਂ ਆਉਣਾ।
ਪਰ ਉਹੀ ਕੰਮ ਆਂਦਾ, ਕੰਮ ਉਹੀ ਆਂਦਾ ਵਾ।
ਆਂਦਾ, ਬੜੀ ਵਾਰੀ ਵੇਖਿਆ ਹੈਗਾ ਕਿ ਉਹ ਕੰਮ ਆਉਂਦਾ ਹੈਗਾ।
ਹੂੰ।
ਐਸ ਕਰਕੇ ਰੀਅਲ ਲਾਈਫ ਦੇ ਵਿੱਚ ਵੀ ਆਪਾਂ ਸਾਨੂੰ ਚਾਹੀਦਾ ਹੈਗਾ ਕਿ ਆਪਾਂ ਇਹ ਨਹੀਂ ਕਿ ਜੇ ਇੱਕ ਸਾਡੇ ਨਾਲ ਚੰਗਾ ਤੇ ਆਪਾਂ ਦੂਜੇ ਨੂੰ ਕਹਿ ਦਈਏ ਕਿ ਨਹੀਂ, ਇਹਨੂੰ ਆਪਾਂ ਬੁਲਾਉਣਾ ਨਹੀਂ, ਚਲਾਉਣਾ ਨਹੀਂ। ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿਹਦੀ ਕਿਹਨੂੰ ਲੋੜ ਪੈ ਜਾਣੀ ਆ।
ਬਿਲਕੁਲ ਸਹੀ।
ਬਿਲਕੁਲ, ਤੇ ਨਾਲੇ ਪੈਸਿਆਂ ਦਾ ਹੰਕਾਰ ਤੇ ਵੈਸੇ ਨਹੀਂ ਕਰਨਾ ਚਾਹੀਦਾ। ਜਿਹੜੀ ਇਸ ਵੀਡੀਓ ਦੇ ਵਿੱਚ ਮੇਨ ਗੱਲ ਹੈਗੀ ਆ ਕਿ ਜਿਵੇਂ ਪਾਇਲ ਮੇਰੀ ਫਰੈਂਡ ਸੀ, ਮੈਨੂੰ ਉਹ ਤੋਂ ਪੂਰੀ ਆਸ ਸੀਗੀ, ਬਟ ਉਹਨੂੰ ਪੈਸਿਆਂ ਦਾ ਓਨਾ ਹੀ ਆ ਕਿ ਮੈਂ ਹੁਣ ਇਹ ਮੇਰਾ
ਹੂੰ।
ਮਾਣ ਸੀ ਨਾ,
ਹਾਂ ਮੇਰਾ ਸਟੇਟਸ ਹੈਗਾ ਤੇ ਤੂੰ ਕੀ ਬਣ ਕੇ ਆਈ ਹੈ। ਤੇ ਜਿਹੜੀ ਇਹ ਰਿੰਪੀ ਆ, ਇਹ ਪਾਇਲ ਤੋਂ ਵੀ ਜ਼ਿਆਦਾ ਅਮੀਰ ਆ, ਬਟ ਮੈਨੂੰ ਇਹ ਤੋਂ ਕੋਈ ਆਸ ਨਹੀਂ ਸੀਗੀ ਕਿ ਇਹਨੇ ਮੈਨੂੰ ਪੈਸੇ ਦੇਣੇ ਆ। ਮੈਨੂੰ ਇਹੋ ਹੀ ਸੀਗਾ ਕਿ ਨਹੀਂ, ਇਹਨੇ ਮੈਨੂੰ ਪੈਸੇ ਨਹੀਂ ਦੇਣੇ, ਪਰ ਫਿਰ ਵੀ ਮੈਂ ਇੱਕ ਕੋਸ਼ਿਸ਼ ਕੀਤੀ ਕਿ ਜੇ ਮਿਲ ਜਾਣਗੇ ਤਾਂ ਵੀ ਠੀਕ ਆ, ਨਾ ਮਿਲਣਗੇ ਤਾਂ ਵੀ ਠੀਕ ਆ। ਜਿੱਥੇ ਰਿਸ਼ਤੇਦਾਰਾਂ ਨੇ ਨਾ ਕਰਤੀ, ਭੈਣ ਭਰਾਵਾਂ ਨੇ ਨਾ ਕਰਤੀ, ਉਹਨਾਂ ਨੇ ਪੱਲਾ ਨਹੀਂ ਫੜਿਆ, ਪਰ ਉੱਥੇ ਇੱਕ ਬਾਹਰ ਵਾਲੇ ਨੇ, ਇੱਕ ਸਹੇਲੀ ਨੇ ਹੱਥ ਫੜਿਆ ਤੇ ਹੈਲਪ ਕੀਤੀ।
ਫਿਰ ਦਿਲ ਤੋਂ ਅਮੀਰ ਕੌਣ ਹੋਇਆ?
ਦਿਲ ਤੋਂ ਅਮੀਰ ਤੇ ਫਿਰ ਰਿੰਪੀ ਹੋਈ ਹਨਾ,
ਮੈਂ ਸੱਚੀ ਅਮੀਰ ਹੈਗੀ ਆ।
ਹਾਂ, ਜਿਹਨੇ ਮਦਦ ਕੀਤੀ। ਹਾਂ,
ਜਿੰਨੇ ਜਿੰਨੇ ਮਦਦ ਕੀਤੀ। ਇਹ ਕਈ ਗੱਲ ਤੇ ਉਹੀ ਹੈ ਨਾ, ਦਿਲ।
ਜਿਹੜਾ ਤੁਹਾਡੀ ਲੋੜ ਤੇ ਤੁਹਾਡੀ ਮਦਦ ਕਰਦੇ, ਉਸ ਤੋਂ ਵੱਧ ਅਮੀਰ ਬੰਦਾ ਕੋਈ ਨਹੀਂ ਹੁੰਦਾ।
ਬਿਲਕੁਲ, ਜਿਹੜਾ ਮੁਸੀਬਤ ਤੇ ਕਰਦੇ।
ਕਹਿੰਦੇ ਨਾ ਲੋੜ ਦਾ ਕੋਈ ਮੁੱਲ ਨਹੀਂ,
ਬਿਲਕੁਲ ਸਹੀ ਗੱਲ, ਬਿਲਕੁਲ।
ਬਿਲਕੁਲ।
ਲੋੜ ਦਾ ਕੋਈ ਮੁੱਲ ਨਹੀਂ ਹੈਗਾ। ਐਸੇ ਤਰ੍ਹਾਂ ਜਿਹੜੇ ਇਨਸਾਨ ਇਸ ਤਰ੍ਹਾਂ ਕਰਦੇ ਨੇ ਕਿ ਜਿਹੜਾ ਕਿ ਕਰੈਕਟਰ ਕਿਰਨ ਨੇ ਪਹਿਲਾਂ ਕੀਤਾ ਸੀ, ਸ਼ਾਇਦ ਕਿਰਨ ਨੂੰ ਆਸ ਸੀ ਕਿ ਮੇਰੀ ਮਦਦ ਜਿਹੜੀ ਹੈ ਨਾ ਉਹਨੇ ਪਾਇਲ ਨੇ ਕਰਨੀ ਹੀ ਕਰਨੀ ਹੈ।
ਉਹ ਪਾਇਲ ਕਰੇ, ਪਰ ਉਹਨੇ ਮੇਰੇ ਕੱਪੜਿਆਂ ਤੋਂ, ਮੇਰੇ ਹੁਲੀਏ ਤੋਂ ਇਹ ਕਿਹਾ ਕਿ ਨਹੀਂ, ਤੂੰ ਆ ਬਣ ਕੇ ਕੀ ਆ ਗਈ ਆ, ਇਹੋ ਜਿਹਾ ਸਟੇਟਸ ਮੈਨੂੰ ਅਲਾਓ ਨਹੀਂ ਕਰਦਾ, ਹਨਾ।
ਚਲੋ ਜੀ, ਜੇ ਸਾਡੀ ਇਹ ਛੋਟੀ ਜੀ ਟੌਪਿਕ ਤੁਹਾਨੂੰ ਪਸੰਦ ਆਇਆ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ।
ਕਮੈਂਟ ਜ਼ਰੂਰ ਕਰਿਓ। ਬਾਕੀ ਇਹ ਰੀਅਲ ਸਟੋਰੀ ਆ, ਰਿਐਲਿਟੀ ਆ ਕਿ ਬੜੇ ਜਾਣਿਆਂ ਨਾਲ ਇਸ ਤਰ੍ਹਾਂ ਹੁੰਦਾ ਵਾ ਕਿ ਜਿੱਤੋਂ ਆਸ ਨਹੀਂ ਹੁੰਦੀ ਉਹ ਆਸ ਪੂਰੀ ਕਰ ਦਿੰਦਾ, ਤੇ ਜਿੱਤੋਂ ਆਸ ਹੁੰਦੀ ਆ ਤੇ ਉਹ
ਇਹ ਰੀਅਲ ਬਿਲਕੁਲ ਹਾਂ। ਉਹ ਆਸ ਤੋੜ ਦਿੰਦਾ।
ਅੱਛਾ ਜੀ, ਆ ਹੁਣ ਇੱਕ ਦੋ ਦਿਨ ਕਿਰਨ ਨੇ ਫਿਰ ਨਹੀਂ ਵੇਖਣਾ ਤੁਹਾਨੂੰ,
ਬਿਲਕੁਲ ਜੀ। ਹਾਂ, ਜ਼ਿਆਦੇ ਵੀ ਹੋ ਸਕਦੇ ਆ, ਜ਼ਿਆਦੇ ਵੀ ਹੋ ਸਕਦੇ, ਕਿਉਂਕਿ
ਜ਼ਿਆਦਾ ਵੀ ਹੋ ਸਕਦੇ, ਕਿਉਂਕਿ ਤੁਹਾਨੂੰ ਪਤਾ ਤਰੀਕ ਜੂੰ ਜੂੰ ਨਜ਼ਦੀਕ ਆਈ ਜਾ ਰਹੀ ਆ ਤੇ ਫੋਨ ਆਈ ਜਾ ਰਹੇ ਆ, ਸ਼ਾਪਿੰਗ ਕਰਨਾ, ਇੱਧਰ ਜਾਣਾ।
ਉਧਰੋਂ ਫੋਨ ਆਈ ਜਾ ਰਹੇ ਆ। ਅੱਜ ਵੀ ਮੈਂ ਮਨਾ ਕਰਤਾ, ਮੈਂ ਕਿਹਾ ਕੱਲ੍ਹ ਆਵਾਂਗੀ।
ਤੇ ਚਲੋ ਠੀਕ ਹੈ ਜੀ।
ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਕਮੈਂਟ 'ਚ ਜ਼ਰੂਰ ਦੱਸਿਓ ਕਿ ਕਿਹਦੇ ਕਿਹਦੇ ਨਾਲ ਇਸ ਤਰ੍ਹਾਂ ਆ। Thank you so much ਜੀ, ਲਵ you all.